ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਿਹੜਾ ਟਰੈਕਟਰ ਦਿਖਾਉਣਾ ਹੈ, ਇਹ ਬਾਹਰ ਦਾ ਟਰੈਕਟਰ ਆ, ਤਿੰਨ ਸੌ ਪਝੱਤਰ ਮੈਸੀ ਫਰੈਕਸ਼ਨ ਤਿੰਨ ਸੌ ਪਝੱਤਰ ਈ ਟੀ, ਪਝੱਤਰ ਐਚ ਪੀ ਦਾ ਇਹ ਟਰੈਕਟਰ। ਪਹਿਲਾਂ ਟਾਇਰ ਟੂਰ ਦੇਖੋ ਇਹਦੇ, ਇਹ ਟਾਇਰ ਬਾਪੂ ਜੀ ਉਹਨਾਂ ਦਾ ਹੈ। ਬਾਪੂ ਜੀ, ਸਭ ਤੋਂ ਵੱਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਜੀ।
ਹਾਂਜੀ ਹਾਂਜੀ।
ਆਪਣੇ ਜੀ ਸ਼ੁਭ ਨਾਮ ਕੀ ਹੈ ਜੀ?
ਹਰਬੰਸ ਸਿੰਘ ਜੀ।
ਠੀਕ ਹੈ ਜੀ। ਇਹ ਟਰੈਕਟਰ ਹੈ ਜੀ ਇਹ ਜੀ, ਇਹ ਆਪਾਂ ਨੇ ਕਿੰਨਾ ਚਿਰ ਹੋ ਗਿਆ ਜੀ ਰੱਖੇ ਨੂੰ ਜੀ?
ਹਾਂਜੀ। ਇਹਨੂੰ ਹੋ ਗਏ ਜੀ ਪੰਦਰਾਂ ਸਾਲ ਘੱਟੋ ਘੱਟ।
ਪੰਦਰਾਂ ਸਾਲ।
ਹਾਂ, ਪੰਦਰਾਂ ਸਾਲ ਹੋ ਗਏ, ਘੱਟੋ ਘੱਟ ਪੰਦਰਾਂ ਸਾਲ ਹੋ ਗਏ।
ਠੀਕ ਹੈ ਜੀ। ਇਹ ਮੈਨੂੰ ਲੱਗਦਾ ਵੀ ਆਪਣੇ ਤਾਂ ਇੱਧਰ ਵਿਕਦਾ ਬੁਕਦਾ ਨਹੀਂ ਹੈਗਾ ਜੀ ਹਨਾ ਇੰਡੀਆ ਦੇ ਵਿੱਚ?
ਨਹੀਂ, ਵਿਕਦੇ ਨੇ, ਵਿਕ ਵਿਕਦੇ ਹੈਗੇ ਨੇ, ਜੇ ਕੋਈ ਮਤਲਬ ਜਿਹੜੇ ਚਾਹਵਾਨ ਬੰਦੇ ਨੇ ਉਹ ਲੈਂਦੇ ਨੇ, ਹਰ ਇੱਕ ਬੰਦਾ ਨਹੀਂ ਲੈਂਦਾ ਇਹਨੂੰ।
ਵਿਕਦੇ ਨੇ ਜੀ? ਠੀਕ ਹੈ, ਠੀਕ ਹੈ ਜੀ।
ਹਾਂ ਹਾਂ।
ਆਪਾਂ ਇਹ ਟਰੈਕਟਰ ਕਿੱਥੋਂ ਲਿਆ ਤਾ ਜੀ?
ਇਹ ਆਪਾਂ ਲਿਆ ਸੀਗੇ ਮਨਪ੍ਰੀਤ ਬਾਦਲ।
ਠੀਕ ਹੈ ਜੀ।
ਹਾਂਜੀ।
ਬਾਪੂ ਜੀ ਦਾ ਜਿਹੜਾ ਟਰੈਕਟਰ ਆ ਇਹ ਇਹ ਬਾਦਲ ਪਰਿਵਾਰ ਤੋਂ ਲਿਆ ਵਾ। ਬਾਪੂ ਜੀ ਉਹਨਾਂ ਨੂੰ ਜਿਹੜਾ ਮਨਪ੍ਰੀਤ ਬਾਦਲ ਆ, ਉਹਨਾਂ ਦਾ ਚਾਚੇ ਦਾ ਮੁੰਡਾ ਨਾ ਜੀ?
ਹਾਂਜੀ ਹਾਂ, ਗੁਰਦਾਸ ਗੁਰਦਾਸ ਦਾ ਮੁੰਡਾ।
ਬੜਾ ਮੁੰਡਾ। ਠੀਕ ਹੈ, ਠੀਕ ਹੈ ਜੀ।
ਹਾਂ, ਭਾਈ ਗੁਰਦਾਸ ਕਹਿੰਦੇ ਹੁੰਦੇ ਸੀ ਉਹਨੂੰ, ਬਾਦਲ ਦੇ ਜਿਹੜਾ ਛੋਟਾ ਬੜਾ ਭਾਈ ਸੀ ਉਹ ਮੈਨੂੰ ਲੱਗਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਉਹਨਾਂ ਤੋਂ ਲਿਆ ਵਾ।
ਯਾਨੀ ਉਹਨਾਂ ਟਰੈਕਟਰ ਲਿਆ ਬਾਈ ਇਹ?
ਹਾਂ, ਬਿਲਕੁਲ ਉਹਨਾਂ ਤੋਂ ਲਿਆ। ਅਸੀਂ ਇਹਦੀ ਬਾਕੀ ਸੋਧ ਕੀਤੀ ਆ ਲਿਆ ਕੇ ਕੁਛ ਨਾ ਕੁਛ।
ਠੀਕ ਹੈ ਜੀ।
ਹਾਂਜੀ।
ਬਾਕੀ ਟਰੈਕਟਰ ਕਿੰਨਾ ਪਝੱਤਰ ਪਾਵਰ ਦਾ ਹੈ ਜੀ?
ਹਾਂਜੀ ਹਾਂ, ਪਝੱਤਰ ਪਾਵਰ ਹੈ, ਮੈਸੀ ਫਰਗੂਸਨ ਹੈ ਇਹ।
ਪਝੱਤਰ ਪਾਵਰ ਦਾ। ਇਹਦੇ ਗੇਅਰ ਗੂਰ ਕਿੰਨੇ ਕੁ ਨੇ ਜੀ?
ਗੇਅਰ ਇਹਦੇ ਹੈਗੇ ਨੇ ਜੀ, ਇਹਦੇ ਗੇਅਰ ਹੈਗੇ ਨੇ ਪੰਜ ਗੇਅਰ ਨੇ ਇਹਦੇ।
ਇਹ ਥ੍ਰੀ ਸਪੀਡ ਦੇ ਵਿੱਚ ਆਪਣਾ ਸਿੰਪਲ ਹਾਈ ਲੋ ਵਾਲਾ ਜੀ?
ਨਹੀਂ, ਹਾਈ ਲੋ ਵਾਲਾ ਦੇਖ, ਆ ਦੇਖ, ਆ ਦੇਖ, ਜਿੰਨਾ ਮਰਜ਼ੀ ਇਹਨੂੰ ਲੋ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸਾਰਾ ਓਰੀਜਨਲ ਦੇਸੀ ਨਹੀਂ ਹੈਗਾ ਕਿਤੋਂ ਵੀ, ਇਹ ਕੁਛ ਕੋਈ ਚੀਜ਼ ਇਹਦੀ ਬਦਲੀ ਵੀ ਨਹੀਂ ਹੈਗੀ।
ਠੀਕ ਹੈ ਜੀ। ਇਹ ਪੰਜ ਗੇਅਰ ਅੱਗੇ ਨੂੰ ਪੈਂਦੇ ਨੇ ਹੈ ਜੀ, ਛੇਵਾਂ ਬੈਕ ਆ।
ਹਾਂਜੀ ਹੈਂ,
ਪੰਜ ਗੇਅਰ ਪੈਂਦੇ ਨੇ ਮੂਹਰੇ ਨੂੰ ਜੀ?
ਮੂਹਰੇ ਨੂੰ ਚਾਰ, ਬੈ- ਪੰਜਵਾਂ ਬੈਕ ਹੈ।
ਪੰਜਵਾਂ ਬੈਕ ਆ, ਠੀਕ ਹੈ, ਠੀਕ ਹੈ।
ਹਾਂਜੀ
ਇਹ ਜਿਵੇਂ ਟਾਇਰ ਟੂਰ ਪਾਏ ਹੋਏ ਨੇ ਜੀ, ਇਹ ਆਪਾਂ ਨੇ ਪਾਏ ਹੋਣੇ ਬਾਅਦ ਚੋਂ ਹੈ ਜੀ?
ਹਾਂਜੀ। ਹਾਂ ਬਿਲਕੁਲ, ਨਹੀਂ ਪਾਏ ਵੇ ਪਹਿਲਾਂ ਵੀ ਟਾਇਰ ਇਕੜੇ ਦੇ, ਆਪਾਂ ਨਵੇਂ ਪਾਤੇ।
ਮੈਂ ਵੀ ਰੇਡੀਅਲ ਟਾਇਰ ਤੇ ਇਹ ਜੀ।
ਹਾਂ, ਨਹੀਂ ਟਾਇਰ ਪਹਿਲਾਂ ਰੇਡੀਅਲ ਨਹੀਂ ਤੇ, ਪਹਿਲਾਂ ਟਾਇਰ ਟਾਇਰ ਹੋਰ ਸਾਈਜ਼ ਦੇ ਤੇ, ਜਿਵੇਂ ਮੈਂ ਐਮ ਰੱਖਦੇ ਹੋਗੇ ਉਹ ਤੇ ਪਹਿਲਾਂ ਇਹਦੇ।
ਠੀਕ ਹੈ ਜੀ। ਬੜਾ ਆਪਣਾ ਸਿੰਪਲ ਟੂਰ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਆਪਣਾ ਰੇਡੀਅਲ ਵੀ ਟਾਇਰ ਦੇਖੋ, ਬੜਾ ਕਿੰਨਾ ਚੌੜਾ ਟਾਇਰ ਆ, ਦੇਖਣ ਨੂੰ ਸਾਲਾ ਇਹ ਲੱਗਦਾ ਵੀ ਜਿਵੇਂ ਵੀਹ ਇੰਚ ਚੌੜਾ ਹੋਵੇ।
ਹਾਂ, ਟਾਇਰ ਬਹੁਤ ਚੌੜਾ ਹੈ ਇਹ। ਰੇਡੀਅਲ ਪਰ ਅਸੀਂ ਪਾਏ ਤੇ ਨਾ ਥੋੜਾ ਜਿਹਾ ਸਲਿੱਪ ਘੱਟ ਕਰਦਾ।
ਠੀਕ ਹੈ, ਠੀਕ ਹੈ ਜੀ।
ਹਾਂ, ਇਹਦਾ ਸਲਿੱਪ ਨਹੀਂ ਕਰਦਾ ਟਰੈਕਟਰ।
ਇਹ ਫਿਰ ਆਪਾਂ ਜੀ ਇਹਦੇ ਪਿੱਛੇ ਕਿਹੜੇ ਕਿਹੜੇ ਇੰਪਲੀਮੈਂਟ ਪਾਉਂਦੇ ਆ ਜੀ?
ਇਹਦੀ ਗੱਲ ਤੇਰਾਂ ਤਾਂ ਪਾਉਂਦੇ ਆਪਾਂ ਕਲਟੀਵੇਟਰ।
ਠੀਕ ਹੈ, ਤੇਰਾਂ ਦੇ ਹਾਲ।
ਹਾਂ ਜੀ, ਬਾਰਾਂ ਦੀ ਹੈਰੋ ਪਾਉਂਦੇ।
ਬਾਰਾਂ ਚੌਵੀ ਤਵੀਆਂ ਜੀ।
ਹਾਂ, ਚੌਵੀ ਤਵੀਆਂ।
ਇਹ ਤੇਰਾਂ ਦੇ ਕਲਟੀਵੇਟਰ ਥੋੜੇ ਨਹੀਂ ਹੈਗੇ ਇਹਦੇ ਵਾਸਤੇ, ਇਹ ਤਾਂ ਮਤਲਬ ਸਤਾਰਾਂ ਤੂਰਾਂ ਦੇ
ਨਹੀਂ, ਵੈਸੇ ਪਤਾ ਕੀ ਆ ਜੀ, ਜਿਵੇਂ ਹੁਣ ਸੜਕ ਤੇ ਲੈ ਕੇ ਜਾਣੇ ਨੇ ਤਾਂ ਫਿਰ ਤੇਰਾਂ ਵੀ ਬਹੁਤ ਜ਼ਿਆਦਾ, ਦਸ ਫੁੱਟੀ ਸੜਕ ਹੈ, ਫਿਰ ਹੋਲਡਿੰਗ ਕਰਨੇ ਪੈਣਗੇ, ਸਾਡੇ ਸਿੱਧੇ ਹੀ ਰੱਖੇ ਹੋਏ।
ਗੱਲ ਸਹੀ ਨਾ ਉਹ ਅੱਜ ਕੱਲ੍ਹ ਦਾ। ਹਾਂ ਜੀ, ਹਾਂ, ਠੀਕ ਹੈ। ਫਿਰ ਹੋਲਡਿੰਗ ਉਹਨਾਂ ਨੇ ਆਮ ਸਿੰਪਲ ਹੈ ਜੀ।
ਹਾਂ ਹਾਂ
ਠੀਕ ਹੈ। ਜਿਵੇਂ ਆਪਣੇ ਕਦੇ ਇਹਦੇ ਪਿੱਛੇ ਸੁਪਰ ਸੀਡਰ ਜਾਂ ਰੂਟਾਵੀਟਰ ਪਾ ਕੇ ਦੇਖਿਆ ਜੀ?
ਹਾਂ, ਸਾਡੇ ਕੋਲ ਰੋਟਾਵੀਟਰ ਨੌ ਫੁੱਟ ਹੈ।
ਉਹ ਨੌ ਫੁੱਟ ਪਾਉਂਦੇ ਇਹਦੇ ਪਿੱਛੇ।
ਹਾਂ, ਨੌ ਫੁੱਟਾ ਪਾਉਂਦੇ ਉਹਨੂੰ ਬੜੇ ਆਰਾਮ ਨਾਲ ਖਿੱਚਦਾ, ਬਹੁਤ ਵਧੀਆ, ਤੇਲ ਖਰਚਾ ਵੀ ਜਾਇਜ਼ ਹੈ ਇਹਦਾ।
ਠੀਕ ਹੈ ਜੀ। ਕਦੇ ਸੁਪਰ ਸੀਡਰ ਵਗੈਰਾ ਨਹੀਂ ਪਾਇਆ ਜੀ ਜਾਂ ਰੂੜੀ?
ਸੁਪਰ ਸੀਡਰ ਵੀ ਹੈਗਾ।
ਠੀਕ ਹੈ ਜੀ।
ਹਾਂ, ਉਹ ਵੀ ਅੱਠ ਫੁੱਟ ਹੈ।
ਤੂੜੀ ਵਾਲਾ ਰਿਪਰ ਉੱਪਰ ਵਗੈਰਾ?
ਤੂੜੀ ਵਾਲਾ ਰੀਪਰ ਹੈਗਾ ਸਤਵੰਜਾ ਇੰਚੀ, ਉਹ ਤੇ ਵੀ ਚੱਲਦਾ ਇਹ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਬਹੁਤ ਸੋਹਣਾ ਚੱਲਦਾ, ਜਾਂ ਤਾਂ ਮਰਜ਼ੀ ਚਲਾ ਲਓ, ਕੋਈ ਦਿੱਕਤ ਨਹੀਂ ਕਿਸੇ ਚੀਜ਼ ਦੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੇਖੋ ਕਿਤੋਂ ਆਇਆ, ਦੇਖਣ ਦੇ ਵਿੱਚ ਕਿਤੇ ਆਇਆ ਨਹੀਂ ਹੈਗਾ ਵੀ ਕਿਤੋਂ ਲੀਕ ਹੈ ਟਰੈਕਟਰ ਜਾਂ ਕਿਤੋਂ ਕੋਈ ਤੇਲ ਸਿੱਟਦਾ।
ਹਾਂਜੀ, ਐਨ ਟਰੈਕਟਰ ਤਾਂ ਦੇਖ ਰਿਹਾ ਸਾਫ਼ ਪਿਆ ਜੀ ਬਿਲਕੁਲ।
ਹਾਂ, ਬਿਲਕੁਲ ਸਾਫ਼ ਟਰੈਕਟਰ ਹੈ, ਕਿਤੋਂ ਐ ਨਹੀਂ ਵੀ ਡੀਜ਼ਲ ਸਿੱਟਦਾ ਜਾਂ ਕੋਈ ਮੁਗਲੈਲ ਸਿੱਟਦਾ ਜਾਂ ਕੋਈ ਵੀ।
ਠੀਕ। ਇਹ
ਇਹ ਪੰਪ ਹੈ, ਰੋਟਰੀ ਪੰਪ ਹੈ।
ਇਹ ਰੋਟਰੀ ਪੰਪ ਦੇ ਵਿੱਚ ਹੈ ਜੀ।
ਹਾਂ ਜੀ ਹਾਂ, ਰੋਟਰੀ ਪੰਪ ਹੈ।
ਠੀਕ ਹੈ ਠੀਕ ਹੈ ਜੀ।
ਹਾਂ ਜੀ,
ਬਾਕੀ ਨੂੰ ਟਰੈਕਟਰ ਤੁਸੀਂ ਬਣਤਰ ਦੇਖੋ ਬਈ ਬਿਲਕੁਲ।
ਬਹੁਤ ਬਹੁਤ ਸੋਹਣੀ ਬਣਤਰ ਹੈ, ਹੈਂਡ ਬ੍ਰੇਕ ਨੇ।
ਇਹ ਜਿਵੇਂ ਆਪਣਾ ਹੈਂਡ ਗੱਡੀ ਜਾਣਾ, ਹੈਂਡ ਬ੍ਰੇਕ ਲੱਗੇ ਹੋਏ ਨੇ ਨਾ ਜੀ ਗੱਡੀ ਵਾਲਾ ਜੀ।
ਹਾਂ, ਹੈਂਡ ਬ੍ਰੇਕ ਨੇ।
ਠੀਕ ਹੈ ਠੀਕ ਹੈ ਜੀ। ਬੜਾ ਸੌ ਸੌ ਚੱਕੀ ਜਾਂਦੀ ਜੀ ਆਪਣਾ, ਜੇ ਚੱਕ ਕੇ ਦਿਖਾਈਏ ਆਪਾਂ ਜੀ।
ਨਹੀਂ, ਸ਼ੋਅ ਨਹੀਂ ਇਹਦੀ ਚੱਕੀ ਜਾਂਦੀ ਨਾ, ਸ਼ੋਅ ਨਹੀਂ ਚੱਕੀ ਜਾਂਦੀ।
ਚੱਕੀ ਨਹੀਂ ਜਾਂਦੀ ਹੈ ਜੀ। ਠੀਕ ਹੈ ਜੀ। ਉਰੇ ਫਿਰ
ਸ਼ੋਅ ਆ ਆ ਮੂਹਰੋਂ ਤਾਂ ਖੁੱਲ ਜੂਗੀ ਕੱਲੀ ਜਾਲੀ ਦਾ, ਬਾਕੀ ਨਹੀਂ ਖੁੱਲਦੀ ਨਾ, ਉੱਪਰ ਨਹੀਂ ਉੱਠਦੀ ਇਹਦੀ ਹੈਗੀ।
ਜਿਹੜੀ ਉੱਪਰ ਨਹੀਂ ਉੱਡਦੀ ਹੈਗੀ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂ, ਇਹ ਫਿਕਸ ਹੁੰਦੀ ਹੈ।
ਠੀਕ ਆ ਠੀਕ ਹੈ ਜੀ।
ਹਾਂ ਜੀ ਹਾਂ।
ਇਹ ਜਿਹੜਾ ਬੇਡ
ਇਹਦੇ ਤੇਲ ਪਾਉਣ ਵਾਲਾ ਉੱਪਰ ਹੈ, ਇਹਦਾ ਪਾਣੀ ਵਾਲਾ ਉੱਪਰ ਹੈ, ਇਹਨੂੰ ਲੋੜ ਨਹੀਂ।
ਠੀਕ, ਇੱਥੇ ਨੂੰ ਪਾਣੀ ਪੈਂਦਾ ਹੈ ਜੀ ਇਹਦੇ।
ਹਾਂ, ਬਾਕੀ ਇਹਦੇ ਸੁੱਕਾ ਫਿਲਟਰ ਉਰੇ ਆ।
ਠੀਕ ਹੈ ਜੀ। ਉਰੇ ਪਰ ਡਰਾਈ ਟਾਈਪ ਏਅਰ ਫਿਲਟਰ ਆ।
ਹਾਂ, ਇਹਦਾ ਸੁੱਕਾ ਫਿਲਟਰ ਇੱਥੇ ਹੈ।
ਠੀਕ ਹੈ ਠੀਕ ਹੈ।
ਹਾਂ
ਬਟ ਟੈਂਕੀ ਦਾ ਵੀ ਮੈਸੀ ਦੇ ਸਾਰੇ ਦੇ ਉੱਪਰ ਹੀ ਆਉਂਦੀ ਹੈ।
ਹਾਂ, ਟੈਂਕੀ ਸਾਰਿਆਂ ਦੇ ਸੇਮ ਹੀ ਹੁੰਦੀ ਹੈ, ਹਰ ਇੱਕ ਦੇ ਮੈਸੀ ਦੇ ਇੱਕੋ ਹੀ ਹੈ ਟੈਂਕੀ।
ਹਾਂ ਹਾਂ, ਇਹ ਮੈਸੀ ਦੀ ਇੱਕ ਹੀ ਚੀਜ਼ ਹੈ ਜੀ।
ਹਾਂ ਹਾਂ।
ਫਿਰ ਤੇਲ ਤੂਲ ਕਿੰਨਾ ਖਾਂਦਾ ਬਾਪੂ ਜੀ ਇਹ?
ਤੇਲ ਇਹ ਖਾਂਦਾ ਜੀ ਘੰਟੇ ਦਾ, ਜੇ ਆਪਾਂ ਹੁਣ ਜਿਵੇਂ ਇਹਨੂੰ ਵਾਹੁੰਦੇ ਆ ਤਾਂ ਇਹ ਪੰਜ ਸਾਢੇ ਪੰਜ ਲੀਟਰ ਤੇਲ ਖਾਂਦਾ ਘੰਟੇ ਦਾ, ਘੱਟੋ ਘੱਟ, ਇਹ ਤੋਂ ਘੱਟ ਨਹੀਂ ਖਾਂਦਾ।
ਠੀਕ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਸਾਢੇ ਪੰਜ ਤਾਂ ਆਰਾਮ ਨਾਲ ਹੀ ਖਾਊਗਾ।
ਸਾਢੇ ਪੰਜ ਜਿਹੜੀ।
ਹਾਂ, ਸਾਢੇ ਪੰਜ ਲੀਟਰ ਖਾਊਗਾ ਖਾਊਗਾ। ਐ ਨਹੀਂ ਹੈਗਾ ਵੀ ਜਿਵੇਂ ਜੌਂਡੀਅਰ ਵਗੈਰਾ ਨੇ ਉਹ ਸੱਤ ਲੀਟਰ ਖਾਂਦੇ ਨੇ, ਤੇ ਜੇ ਸਾਢੇ ਪੰਜ ਖਾਂਦਾ ਤਾਂ ਸਾਢੇ ਪੰਜੇ ਖਾਊਗਾ, ਇਹ ਤੋਂ ਵੱਧ ਨਹੀਂ ਖਾਂਦਾ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਮੈਂ ਮੁਰਲੇ ਟਾਇਰ ਵੀ ਫੋਰ ਨੰਬਰ ਪਾਏ ਵੇ ਨੇ ਹਨਾ?
ਹਾਂਜੀ ਹਾਂ
ਇਹ ਜਿਵੇਂ ਬੇਡ ਬੂਟ ਲੱਗੇ ਹੋਏ ਨੇ ਬਾਪੂ ਜੀ, ਇਹ ਵਿੱਚੇ ਤੇ ਲੱਗੇ ਹੋਏ ਇਹਦੇ ਤੇ ਲਿਆਂਦਾ?
ਹਾਂਜੀ। ਇਹਦੇ ਹਾਂ, ਇਹ ਨਾਲ ਇਹਦੇ ਬੇਟ ਬੂਟ ਸਾਰਾ ਕੁਛ ਐਂ ਲੱਗਿਆ ਵਾ ਸੀਗਾ। ਇਹ ਇਹ ਸਾਰਾ ਓਰੀਜਨਲ ਹੈ ਇਹ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ ਹਾਂ, ਇਹ ਬੇਟ ਓਰੀਜਨਲ ਨੇ ਸਾਰੇ, ਇਹਦੇ ਅੰਦਰ ਦੀ ਵੀ ਲੱਗੇ ਹੋਏ ਨੇ। ਆ ਦੇਖੋ, ਅੰਦਰ ਦੀ ਵੀ ਬੇਟ ਨੇ ਇਹਦੇ।
ਅੰਦਰ ਅੰਦਰ ਵੀ ਵੇਟ ਲੱਗੇ ਹੋਏ ਨੇ ਜੀ।
ਹਾਂ, ਅੰਦਰ ਦੀ ਵੀ ਬੇਟ ਨੇ, ਬਾਹਰ ਦੀ ਬੇਟ।
ਫਿਰ ਮਤਲਬ ਖੜਾ ਖੁੜਾ ਤਾਂ ਸਾਡੇ ਤੇ ਹੁੰਦਾ ਨਹੀਂ ਹੋਣਾ ਜੀ ਇਹ।
ਨਾ ਨਾ, ਟਰਾਲੀ ਤੇ ਖੜਾ ਹੋਣ ਦਾ ਕੋਈ ਮਤਲਬ ਨਹੀਂ ਇਹਦਾ।
ਠੀਕ ਹੈ ਠੀਕ ਹੈ ਜੀ। ਫਿਰ ਜ਼ੋਰ ਜ਼ੋਰ ਇਹਦੇ ਵਿੱਚ ਤੁਹਾਨੂੰ ਹੁਣ ਤੱਕ ਜੋ ਕੇ ਦੇਖਿਆ ਜੀ ਵੀ ਕਿੰਨਾ ਕੁ ਜ਼ੋਰ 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 ਆ?
ਜ਼ੋਰ ਤਾਂ ਇਹਦੇ ਚ ਬਹੁਤ ਆ, ਜ਼ੋਰ ਦੀ ਕੋਈ ਕਮੀ ਨਹੀਂ, ਜ਼ੋਰ ਬਥੇਰਾ ਹੈ, ਸਾਰੇ ਮੀਟਰ ਚੱਲਦੇ ਨੇ, ਕੋਈ ਦਿੱਕਤ ਨਹੀਂ।
ਠੀਕ ਹੈ ਠੀਕ ਹੈ ਜੀ। ਬਾਕੀ ਜਿਵੇਂ ਆਪਾਂ ਨੂੰ ਪੰਦਰਾਂ ਸਾਲ ਹੋ ਗਏ ਰੱਖੇ ਨੂੰ, ਫਿਰ ਇਹ ਜਿਵੇਂ ਇਹਦਾ ਸਮਾਨ ਸਮੂਨ ਮਿਲ ਜਾਂਦਾ ਇੱਧਰੋਂ ਆਮ?
ਹਾਂ ਜੀ, ਹੋ ਗਏ ਪੰਦਰਾਂ ਸਾਲ। ਨਹੀਂ, ਸਮਾਨ ਇਹਦਾ ਮਿਲ ਜਾਂਦਾ।
ਮਿਲ ਜਾਂਦਾ ਜੀ।
ਹਾਂ, ਮਿਲ ਜਾਂਦਾ ਸਮਾਨ ਤਾਂ ਬਾਹਰੋਂ ਆ, ਜਿਵੇਂ ਆਪਣੇ ਪਟਿਆਲੇ ਪੰਜਾਬ ਵਾਲੇ ਹੋ ਗਏ, ਇਹ ਮੰਗਾਉਂਦੇ ਨੇ ਗਾਹਾਂ ਦਿੱਲੀ ਲਿੰਕ ਨੇ, ਦਿੱਲੀ ਵਾਲਿਆਂ ਦੇ ਅੱਗੇ ਹੁੰਦੇ ਨੇ, ਸਮਾਨ ਮਿਲ ਜਾਂਦਾ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਹਾਂ ਵੀ ਹਰ ਹਰ ਇੱਕ ਤੋਂ ਦੁਕਾਨ ਤੋਂ ਨਹੀਂ ਮਿਲਦਾ ਹੋਣਾ ਹਨਾ ਜੀ?
ਨਹੀਂ, ਹਰ ਕਿਤੋਂ ਨਹੀਂ ਮਿਲਦਾ।
ਠੀਕ ਹੈ।
ਹਾਂ ਜੀ ਹਾਂ, ਸਮਾਨ ਮਿਲ ਜਾਂਦਾ,
ਵੈਸੇ ਮਤਲਬ ਵੀ ਐਡੇ ਟਰੈਕਟਰ ਦਾ ਵੀ ਹੁੰਦਾ ਵੀ ਕੀ ਹੋਊਗਾ ਜੀ ਇਹਨੂੰ ਛੇਤੀ।
ਇਹਨੂੰ ਹੁੰਦਾ ਹੀ ਕੁਛ ਨਹੀਂ ਜੀ।
ਠੀਕ ਹੈ।
ਹਾਂ ਹਾਂਜੀ,
ਹੁਣ ਤੱਕ ਜਿੱਦਾਂ ਜਿਵੇਂ ਆਪਣੇ ਲੈ ਆਈ ਇਹ, ਕਦੇ ਕਰਵਾਇਆ ਕੰਮ ਕੁੰਮ ਇਹਦਾ ਕੁਛ ਆਪਾਂ ਨੇ?
ਇਹਦਾ ਕੁਛ ਨਹੀਂ ਕਰਾਇਆ, ਇਹਦਾ ਸਿਰਫ ਅਸੀਂ ਟਾਇਰ ਬਦਲੇ ਦੋ ਵਾਰ ਬਸ।
ਬਾਈ
ਬਸ ਟਾਇਰ ਬਦਲੇ ਜਾਂ ਇਹਦੇ ਤੇਲ ਬਦਲੇ ਸਾਰੇ, ਜਾਂ ਤੇਲ ਬਦਲਣਾ ਉਹ ਬਦਲਣਾ, ਕੁਛ ਨਹੀਂ, ਕੋਈ ਦਿੱਕਤ ਨਹੀਂ।
ਬਾਕੀ ਹੋਰ ਕਦੇ ਕੋਈ ਕਦੇ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਠੀਕ ਹੈ।
ਮੈਨੂੰ ਲੱਗਦਾ ਵੀ ਹੁਣ ਇਹ ਖੈਰ ਪਾਕਿਸਤਾਨ ਦੇ ਵਿੱਚ ਥੋੜੇ ਜ਼ਿਆਦਾ ਚੱਲਦੇ ਨੇ ਇਹ, ਹਨਾ ਜੀ?
ਹਾਂ, ਪਾਕਿਸਤਾਨ 'ਚ ਤਾਂ ਬਹੁਤ ਹੈ ਜੀ ਇਹ।
ਹਾਂ ਜੀ, ਉਹਦਾ ਤਿੰਨ ਸੌ ਪਝੱਤਰ, ਤਿੰਨ ਸੌ ਪਚਾਸੀ ਕਾਫੀ ਨੇ,
ਹਾਂ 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 ਤਿੰਨ ਸੌ ਪਚਾਸੀ ਪਾਕਿਸਤਾਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦੇ ਆ। ਹਾਂ ਜੀ, ਆਪਣੇ ਖੈਰ ਆਪਣੇ ਪੰਜਾਬ ਦੇ ਵਿੱਚ ਹੁਣ ਟਰੈਕਟਰ ਇਹ ਜ਼ਿਆਦਾ ਨਹੀਂ ਹੈਗੇ, ਹਨਾ ਜੀ?
ਹਾਂ, ਬਹੁਤ ਜ਼ਿਆਦਾ। ਆਪਣੇ ਪੰਜਾਬ ਦੇ ਵਿੱਚ ਫਿਰ ਆਪਣੇ ਜਿਹੜੀ ਸਰਕਾਰ ਹੈ ਜੀ, ਆਪਣੇ ਪੰਜਾਬ ਨੂੰ ਇੱਧਰ ਆਪਣੇ ਉਹ ਲੌਸ ਨਹੀਂ ਕਰਦੀ। ਜਿਹੜਾ ਹੈਗਾ ਨਾ, ਜਿਵੇਂ ਹੁਣ ਪਾਕਿਸਤਾਨ ਨੂੰ ਕਹਿੰਦੇ ਨੇ ਵੀ ਇਹ ਇਲਾਕਾ ਪਿਛੜਿਆ ਹੋਇਆ ਹੈ, ਉਹਨੂੰ ਮਤਲਬ ਇਹ ਚੀਜ਼ਾਂ ਲੌਸ ਕਰਦੀਆਂ ਨੇ ਉਹਨੂੰ, ਮਤਲਬ ਘੱਟ ਰੇਟ ਤੇ ਉਹ ਚੀਜ਼ਾਂ ਦਿੰਦੇ ਨੇ ਉਹਨਾਂ ਨੂੰ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਇਸ ਤਰ੍ਹਾਂ ਇਹਨਾਂ ਦਾ ਕੋਈ ਹਿਸਾਬ ਕਿਤਾਬ।
ਠੀਕ ਹੈ, ਠੀਕ ਠੀਕ ਹੈ, ਠੀਕ।
ਜਿਵੇਂ ਆਪਣੇ ਆਪਾਂ ਨੂੰ ਇਹ ਵੈਟ ਜ਼ਿਆਦਾ ਲਾਉਂਦੇ ਨੇ, ਉਹਨਾਂ ਨੂੰ ਵੈਟ ਹੈ ਨਹੀਂ, ਉਧਰੇ ਤਾਂ ਜ਼ਿਆਦਾ ਟਰੈਕਟਰ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਜਾਂਦੇ ਉੱਧਰ ਜਾਂਦੇ ਨੇ, ਹੈਂ ਜੀ।
ਹਾਂ, ਤਾਂ ਉਧਰ ਜ਼ਿਆਦਾ ਜਾਂਦੇ। ਆਪਣੇ ਸਰਕਾਰ ਵੈਟ ਬਹੁਤ ਲਾਉਂਦੀ ਹੈ।
ਬਾਕੀ ਜਿਵੇਂ ਹਾਂਜੀ, ਸਹੀ ਗੱਲ ਹੈ ਜੀ।
ਹਾਂ
ਬਾਕੀ ਜਿਵੇਂ ਜਨਰੇਟਰ ਜਨੂਟਰ ਪਾਇਆ ਜੀ ਇਹਦੇ ਪਿੱਛੇ ਕਦੇ?
ਹਾਂ, ਜਨਰੇਟਰ ਤਾਂ ਜਿਵੇਂ ਮਰਜ਼ੀ ਚਲਾਓ ਜੀ, ਵੀਹ ਪਾਵਰ ਦੀ ਮੋਟਰ ਚਲਾ ਲਓ, ਚਾਹੇ ਪੱਚੀ ਦੀ ਚਲਾ ਲਓ, ਮੈਨੂੰ ਕੋਈ ਫਰਕ ਨਹੀਂ ਹੈ।
ਫਿਰ ਕਿੰਨੇ ਪਾਵਰ ਦਾ ਜਨਰੇਟਰ ਚਲਾਉਂਦੇ ਜੀ? ਇਹਨੇ ਕੋਈ ਫਰਕ ਨਹੀਂ ਹੈਗਾ ਜੀ। ਜਿਵੇਂ ਲਿਫਟ ਲੁਫਟ ਇਹ ਚੱਕਣ ਦਾ ਦੇ ਵਿੱਚ ਕਿੰਨਾ ਬੰਦ ਚੱਕ ਦਿੰਦਾ ਲਿਫਟ ਨਾਲ ਜੀ?
ਹਾਂਜੀ
ਜਿਵੇਂ ਲਿਫਟ ਕਪੈਸਿਟੀ ਅੱਜ ਕੱਲ੍ਹ ਵੀਹ ਪੱਚੀ ਕੁਇੰਟਲ ਦੀ ਆਉਂਦੀ ਹੈ, ਇਹਦੀ ਕਿੰਨੀ ਕਪੈਸਿਟੀ ਲਿਫਟ ਕਪੈਸਿਟੀ?
ਹਾਂਜੀ,
ਮਤਲਬ ਵਜਨ ਕਿੰਨਾ ਚੱਕ ਦਿੰਦਾ ਇਹ ਵੀਹ ਕੁਇੰਟਲ ਸੁਪਰ ਸੀਡਰ ਵਗੈਰਾ ਦਾ
ਵਜਨ ਚੱਕਦਾ ਜੀ ਆਰਾਮ ਨਾਲ ਵੀਹ ਕੁਆਂਟਲ, ਜਿਵੇਂ ਟਰਾਲੀ ਮੂਹਰੋਂ ਭਰੀ ਹੋਈ ਆ ਉਹਦਾ, ਹਾਂ ਵੀਹ ਕੁਆਂਟਲ ਤਾਂ ਉਹਦਾ ਆਉਂਦਾ ਹੀ ਆ, ਮੌਜ ਨਾਲ ਚੱਕਦਾ, ਕੋਈ ਦਿੱਕਤ ਨਹੀਂ।
ਐਨ ਵੀ ਮਤਲਬ?
ਨਾ ਨਾ,
ਠੀਕ ਹੈ, ਠੀਕ ਹੈ ਜੀ। ਚਲੋ ਆਹ ਦੇਖੋ, ਇਹ ਟੂਬਾਂ ਟਾਈਪਾਂ ਦੇਖੋ ਵੀ ਕਿੰਨੀਆਂ ਹੈਵੀ ਨੇ ਲਾਈਆਂ ਹੋਈਆਂ।
ਹਾਂ ਜੀ, ਬਹੁਤ ਨਰੋਆ ਹਿੱਸਾ ਜੀ, ਹਾਂ ਬਹੁਤ ਤਕੜਾ ਹਿੱਸਾ।
ਹਾਂ, ਇਹ ਜਿਵੇਂ ਕੋਈ ਆਹ ਲੱਗਿਆ ਹੋਇਆ ਡਿਸਟ੍ਰੀਬਿਊਟਰ ਇਹਦੇ ਪਰ ਜੀ, ਇਹ ਪਹਿਲੇ ਲੱਗਿਆ ਹੋਇਆ ਜਾਂ ਆਪਾਂ ਨੇ ਲਵਾਇਆ ਬਾਅਦ ਚੋਂ?
ਹੂੰ। ਹਾਂਜੀ, ਨਹੀਂ ਇਹ ਪਹਿਲੇ ਹੀ ਲੱਗਿਆ ਹੋਇਆ ਤੇ ਜਿਵੇਂ ਮੰਨ ਲਈਏ ਵੀ ਇਹ ਪਹਿਲਾਂ ਲੱਗਿਆ ਕਰਾਹਾ ਕਰੂਹਾ ਪਾਉਣ ਨੂੰ, ਜਿਵੇਂ ਅਸੀਂ ਕਰਾਹ ਫੇਰਦੇ ਹਾਂ, ਲੇਜ਼ਰ ਕਰਦੇ ਹਾਂ।
ਠੀਕ ਹੈ,
ਹਾਂਜੀ ਹਾਂ, ਆ ਦੇਖੋ ਲਿੰਕ ਕਿੰਨੀ ਮਜ਼ਬੂਤ ਆ, ਆ ਦੇਖੋ ਲਿੰਕ ਕਿੰਨੀ ਮਜ਼ਬੂਤ ਆ, ਇਹ ਨਾਲ ਦੀ ਲਿੰਕ ਹੈ ਇਹਦੇ, ਹਾਂ ਨਾਲ ਹੀ ਆਈ ਆ, ਦੇਖੋ ਕਿੰਨੀ ਮਜ਼ਬੂਤ ਹੈ।
ਠੀਕ ਹੈ, ਠੀਕ ਹੈ ਜੀ। ਇਹ ਨਾਲ ਦੀ ਟੌਪ ਲਿਪ ਇਹ ਜਿਹੜਾ ਟਰੈਕਟਰ ਇਹਦੇ ਨਾਲ ਹੀ ਆਈ ਦੀ ਹੈ ਜੀ।
ਆਹ ਲਿੰਕਾਂ ਵਗੈਰਾ ਕੋਈ ਚੀਜ਼ ਨਹੀਂ ਬਦਲੀ ਵੀ, ਦੇਖੋ ਇਹਨਾਂ 'ਚ ਕੋਈ ਢਿੱਲ ਨਹੀਂ ਪਈ ਹੋਈ, ਲੈ
ਲੋਕਾਂ ਦੇ ਆਪਣੇ ਪਈ ਜਾਣੇ ਜਿਵੇਂ ਲਿਆ ਤਾਂ, ਹਨਾ ਜੀ।
ਉਹ ਸਾਰੀਆਂ ਓਰੀਜਨਲ ਚੀਜ਼ਾਂ ਨੇ ਜੀ। ਹਾਂ ਹਾਂਜੀ
ਠੀਕ ਹੈ, ਠੀਕ ਹੈ ਜੀ। ਹਾਂਜੀ ਬ్రో, ਇਹ ਟਰੈਕਟਰ ਆ ਮੈਸੀ ਤਿੰਨ ਸੌ ਪਝੱਤਰ, ਜਿਹੜਾ ਕਿ ਖੈਰ ਪੰਜਾਬ ਦੇ ਵਿੱਚ ਤਾਂ ਕਾਫੀ ਘੱਟ ਟਰੈਕਟਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ।
ਹਾਂਜੀ, ਆਪਣੇ ਤਾਂ ਬਹੁਤ ਘੱਟ ਮਿਲਦੇ ਨੇ ਜੀ ਇਹ।
ਬਾਕੀ ਬਾਪੂ ਜੀ ਕੋਲ ਟਰੈਕਟਰ ਹੈਗਾ ਤਾਂ ਵੀ ਚਲੋ ਆਪਾਂ ਆ ਰਹੇ ਤੇ ਇੱਧਰੋਂ ਪ੍ਰੀਤ ਦੀ ਏਜੰਸੀ ਦੇ ਵਿੱਚੋਂ ਵੀਡੀਓ ਕਰਕੇ, ਫਿਰ ਬਾਪੂ ਜੀ ਇੱਧਰੋਂ ਲਈ ਜਾਂਦੇ ਆਪਣਾ ਨਾਭੇ ਸਾਈਡ ਤੋਂ। ਆਪਾਂ ਨੇ ਦੇਖ ਲਿਆ ਵੀ ਚਲੋ ਇੱਕ ਅਲੱਗ ਚੀਜ਼ ਜਾ ਰਹੀ ਹੈ, ਵੀ ਆਪਾਂ ਵੀਡੀਓ ਕਰਕੇ ਤੁਹਾਨੂੰ ਦਿਖਾ ਦਈਏ।
ਹਾਂਜੀ ਹਾਂਜੀ ਬਿਲਕੁਲ।
ਬਾਬਾ ਤੁਹਾਡਾ ਬਹੁਤ ਬਹੁਤ ਧੰਨਵਾਦ, ਉਹਨੇ ਆਪਾਂ ਨੂੰ ਕੀਮਤੀ ਸਮਾਂ ਦਿੱਤਾ ਜੀ।
ਬਸ ਜੀ, ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਹਾਂਜੀ, ਸਤਿ ਸ਼੍ਰੀ ਅਕਾਲ।
ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।